ਕਿਸਾਨ ਉੱਥੇ ਰੇਪ ਕਰਦੇ ਸੀ, ਉੱਥੇ ਫਿਰ ਸਹੀ ਸਮੇਂ ਮੋਦੀ ਜੇ ਨਾ, ਉਹ ਐਂ ਪੇਸ਼ ਕਰ ਰਿਹਾ ਵੀ ਜੇ ਕਿਤੇ ਮੋਦੀ ਕੇਸ ਇਹ ਨਾ ਵਾਪਸ ਲੈਂਦਾ, ਰਿਪੀਲ ਨਾ ਕਰਦਾ, ਤੇ ਇੱਥੇ ਬੰਗਲਾਦੇਸ਼ ਵਰਗਾ ਹਾਲ ਜਿਹੜਾ ਹੋਣਾ ਸੀ। ਰਾਖੀ ਸਾਵੰਤ ਆ ਕੁੜੀ, ਉਹਦਾ ਉਹ ਵੀ ਮਤਲਬ ਬਿਆਨ ਵੀ ਉਹਨੇ ਇਹਦੇ ਉੱਤੇ ਬਿਆਨ ਦਿੱਤੇ ਹੋਏ, ਉੱਤੇ ਤੇ ਮਾਨਹਾਨੀ ਦਾ ਕੇਸ ਨਹੀਂ ਕੀਤਾ ਉਹਨੇ, ਤੇ ਬਹੁਤ ਜ਼ਿਆਦਾ ਇੰਨਾ ਖਤਰਨਾਕ ਬਿਆਨ ਉਹਦਾ ਬਿਆਨ ਆ ਵੀ ਆਪਾਂ ਉਹ ਬੋਲ ਵੀ ਨਹੀਂ ਸਕਦੇ। ਵੈਸੇ ਤਾਂ ਇਹ ਆ ਕਿ ਸਰਦਾਰ ਮਾਨ ਪੰਥ ਲਈ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਦੇ, ਭਾਵੇਂ ਉਹਨਾਂ ਨੂੰ ਜੇਲ੍ਹ ਜਾਣਾ ਪਏ, ਭਾਵੇਂ ਉਹਨਾਂ ਨੂੰ ਸਜ਼ਾ ਕੱਟਣੀ ਪਏ, ਕੰਗਣਾ ਤੋਂ ਮਾਫੀ ਤੇ ਨਹੀਂ ਜੇ ਮੰਗਦੇ ਹੋ, ਇਹ ਤੇ ਗੱਲ ਮੇਰਾ ਦਾਅਵਾ ਹੈ। ਸਾਡੀਆਂ ਹਜ਼ਾਰਾਂ ਬੀਬੀਆਂ ਨਾਲ ਪੂਰੇ ਭਾਰਤ ਦੇ ਵਿੱਚ ਉਹਨਾਂ ਦੀ ਇੱਜ਼ਤ ਦੇ ਨਾਲ ਜੋ ਖਿਲਵਾੜ ਹੋਇਆ, ਮਹਿਲਾ ਕਮਿਸ਼ਨ ਨੇ ਕਦੀ ਉਹਦੀ ਰਿਪੋਰਟ ਬਣਾਈ ਅੱਜ ਤੱਕ?
ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕੰਗਣਾ ਕੰਗਣਾ ਹੋ ਰਹੀ ਹੈ। ਹਾਲਾਂਕਿ ਕੰਗਣਾ ਪੰਜਾਬ ਦਾ ਮੁੱਦਾ ਨਹੀਂ, ਪਰ ਜਿਹੜੀ ਚੀਜ਼ ਨੂੰ ਲੈ ਕੇ ਫਿਲਮ ਬਣਾਈ ਜਾ ਰਹੀ ਹੈ ਉਹ ਪੰਜਾਬ ਦਾ ਮੁੱਦਾ ਹੈ। ਉਸ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਸੰਤਾਂ ਦਾ ਕਿਰਦਾਰ ਦਿਖਾਇਆ ਗਿਆ, ਬੜੀਆਂ ਚੀਜ਼ਾਂ ਨੇ। ਪਰ ਜਦੋਂ ਫਿਲਮ ਆਏਗੀ ਉਸ ਤੋਂ ਬਾਅਦ ਕੀ ਕੁਝ ਹੋ ਜਾਂਦਾ ਇਹ ਵੀ ਬੜੀਆਂ ਚੀਜ਼ਾਂ ਨੇ। ਪਰ ਉਸ ਤੋਂ ਪਹਿਲਾਂ ਹੀ ਇਹ ਡਿਮਾਂਡ ਕੀਤੀ ਜਾ ਰਹੀ ਹੈ ਕਿ ਉਸ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ। ਹਾਲਾਂਕਿ ਸੈਂਸਰ ਬੋਰਡ ਨੇ ਹੁਣ ਤੱਕ ਸਰਟੀਫਿਕੇਟ ਵੀ ਨਹੀਂ ਦਿੱਤਾ। ਬੀਤੇ ਦਿਨਾਂ ਦੇ ਵਿੱਚ ਮਾਨ ਸਾਹਿਬ ਨੇ ਵੀ ਇੱਕ ਬਿਆਨ ਦਿੱਤਾ ਜਿਸ ਨੂੰ ਵਿਵਾਦਿਤ ਬਿਆਨ ਕਹਿ ਦਿੱਤਾ ਗਿਆ, ਕਿਉਂਕਿ ਪਹਿਲਾਂ ਕੰਗਨਾ ਰਣੌਤ ਨੇ ਜਿਹੜੀ ਭਾਸ਼ਾ ਵਰਤੀ ਸੀ, ਜਿਹੜੀਆਂ ਚੀਜ਼ਾਂ ਕਹੀਆਂ ਸੀ, ਉਸੇ ਦੇ ਚੱਲਦਿਆਂ ਹੀ ਇਹ ਗੱਲ ਰੱਖੀ ਗਈ। ਇਸ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਬਾਬਾ ਬਖਸ਼ੀਸ਼ ਸਿੰਘ ਜੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਬੀਤੇ ਦਿਨਾਂ ਦੇ ਵਿੱਚ ਮਾਨ ਸਾਹਿਬ ਨੇ ਵੀ ਇੱਕ ਬਿਆਨ ਦਿੱਤਾ ਜਿਸ ਨੂੰ ਬਹੁਤ ਵਿਵਾਦਿਤ ਬਿਆਨ ਕਹਿ ਦਿੱਤਾ ਗਿਆ। ਬੜੇ ਕਹਿੰਦੇ ਵੀ ਇਸ ਤਰੀਕੇ ਨਾਲ ਕੁੜੀਆਂ ਦੇ ਲਈ ਇਸ ਤਰੀਕੇ ਦੀ ਭਾਸ਼ਾ ਨਹੀਂ ਵਰਤਣੀ ਚਾਹੀਦੀ। ਕੰਗਣਾ ਕੰਗਣਾ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਲਗਾਤਾਰ, ਤੁਸੀਂ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ?
ਮੈਂ ਤੇ ਵੈਸੇ ਇਹ ਚਾਹੁੰਦਾ ਸੀ ਵੀ ਇਹਦੇ ਉੱਤੇ ਕੋਈ ਇਹ 'ਤੇ ਗੱਲ ਹੀ ਨਾ ਕੀਤੀ ਜਾਏ, ਪਰ ਗੱਲ ਇਸ ਕਰਕੇ ਕਰਨੀ ਪੈ ਗਈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਉਹਨਾਂ ਨੇ ਇੱਕ ਜਿਹੜਾ ਰੋਲ ਵਿਖਾਇਆ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਕਿਸੇ ਵੀ ਸਿੱਖ ਸ਼ਹੀਦ ਦਾ, ਔਰ ਸਾਡੇ ਉਹ 20ਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ ਨੇ, ਤੇ ਉਹਨਾਂ ਬਾਰੇ ਕੁਝ ਇਸ ਤਰ੍ਹਾਂ ਦੇ ਸ਼ਬਦ ਉਹਨਾਂ ਦੇ ਮੂੰਹ 'ਚ ਪਾਉਣੇ ਤੇ ਇਹ ਬਹੁਤ ਵੱਡੀ ਤੋਹੀਨ ਆ। ਪਹਿਲਾਂ ਤਾਂ ਉਹਨਾਂ ਨੂੰ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ ਸਿੱਖ ਸੰਗਤ ਤੋਂ ਕਿ ਇਹ ਬਹੁਤ ਵੱਡੀ ਚਲਾਕੀ ਦੇ ਨਾਲ ਉਹਨੇ ਸਾਰਾ ਕੁਝ ਕੀਤਾ। ਦੂਜੀ ਗੱਲ, ਐਮਰਜੈਂਸੀ ਤੇ ਤਾਂ ਫਿਲਮ ਬਣਨੀ ਚਾਹੀਦੀ ਸੀ, ਅਸੀਂ ਚਾਹੁੰਦੇ ਹਾਂ ਬਣੇ ਫਿਲਮ, ਪਰ ਉਹ ਐਮਰਜੈਂਸੀ ਤੇ ਫਿਲਮ ਬਣਦੀ। ਇਹਦਾ ਨਾਂ ਐਮਰਜੈਂਸੀ ਜ਼ਰੂਰ ਰੱਖਿਆ, ਪਰ ਇਹਦਾ ਸਾਰਾ ਜਿਹੜਾ ਉਹਨਾਂ ਨੇ 84 ਵਾਲਾ ਜਿਹੜਾ ਸੀ ਮੁੱਦਾ ਉਹਨੂੰ ਵਿੱਚ ਲੈ ਆਂਦਾ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਐਮਰਜੈਂਸੀ ਵੇਲੇ ਨਹੀਂ ਸੀ ਹੈਗੇ। ਉਸ ਸਮੇਂ ਟਕਸਾਲ ਦੇ ਜਿਹੜੇ ਮੁਖੀ ਸੀ ਉਹ ਬਾਬਾ ਠਾਕੁਰ ਸਿੰਘ ਸੀਗੇ, ਨਹੀਂ ਸੌਰੀ, ਸੰਤ ਕਰਤਾਰ ਸਿੰਘ ਸੀਗੇ। ਸੰਤ ਕਰਤਾਰ ਸਿੰਘ ਹੋਣਾਂ ਨੇ ਹੀ ਐਮਰਜੈਂਸੀ ਸਭ ਤੋਂ ਵੱਧ ਜੇ ਮਤਲਬ ਕਿ ਵੱਡਾ ਚੈਲੰਜ ਸਿੱਖਾਂ ਵੱਲੋਂ ਜਿਹੜਾ ਟਕਸਾਲ ਵੱਲੋਂ ਕੀਤਾ ਗਿਆ ਸੀ, ਬਹੁਤ ਵੱਡਾ ਚੈਲੰਜ ਸੀ। ਉਹਨਾਂ ਦੀ ਐਕਸੀਡੈਂਟ ਦੇ ਵਿੱਚ ਮੌਤ ਹੁੰਦੀ ਆ, ਉਹ ਵੀ ਬੜੀ ਅੱਜ ਤੱਕ ਰਹੱਸ ਆ ਉਹ। ਤੇ ਉਸ ਤੋਂ ਬਾਅਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਟਕਸਾਲ ਦੇ ਮੁਖੀ ਬਣਦੇ ਨੇ, ਜਦੋਂ ਕਿ ਐਮਰਜੈਂਸੀ ਜਿਹੜੀ ਆ ਉਹ ਬਹੁਤ ਪਹਿਲਾਂ ਲੱਗ ਜਾਂਦੀ ਹੈ। ਇਹ 1978 ਦੇ ਵਿੱਚ ਜਾ ਕੇ ਸੰਤ ਬਾਬਾ ਜਰਨੈਲ ਸਿੰਘ ਆਉਂਦੇ ਨੇ। ਪਰ ਮਸਲਾ ਇਹ ਆ ਇੱਥੇ ਆ ਕਿ ਉਹਨਾਂ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਇਹਨਾਂ ਦੀ ਕੋਸ਼ਿਸ਼ ਕੀਤੀ ਹੈ। ਇੱਕ ਤਾਂ ਉਹਨੇ ਇਹ ਸੋਚਿਆ ਕਿ ਮੈਂ ਮਤਲਬ ਇਸ ਫਿਲਮ ਦੇ ਪਿੱਛੇ ਬੀਜੇਪੀ ਨਾ ਹੋਵੇ, ਇਹ ਸੋਚਿਆ ਵੀ ਨਹੀਂ ਜਾ ਸਕਦਾ ਜੀ। ਇਹ ਗੱਲ ਨਹੀਂ ਹੋ ਸਕਦੀ ਕਿ ਉਹ ਬੀਜੇਪੀ ਵੱਲੋਂ ਟਿਕਟ ਲੈ ਕੇ ਲੜੀ, ਉਹ ਐਮਪੀ ਹੈ ਤੇ ਉਹਨਾਂ ਦੇ ਵਿੱਚ ਇਹ ਗੱਲ ਹੀ ਨਾ ਹੋਈ ਹੋਵੇ ਕਿ ਐਡੀ ਵੱਡੀ ਮੈਂ ਫਿਲਮ ਬਣਾ ਰਹੀ ਜਿਹਦੇ ਵਿੱਚ ਸਿੱਖਾਂ ਨੇ ਚੈਲੰਜ ਕਰਨਾ ਹੀ ਕਰਨਾ ਜੇ ਉਹਨਾਂ ਦਾ ਕੋਈ ਇਦਾਂ ਦਾ ਉਲਟੀ ਸਿੱਧੀ ਕੋਈ ਗੱਲ ਕੀਤੀ ਤਾਂ। ਇਹ ਕਿਵੇਂ ਹੋ ਸਕਦਾ ਆ ਕਿ ਬੀਜੇਪੀ ਨੂੰ ਪਤਾ ਹੀ ਨਾ ਹੋਵੇ? ਫਿਰ ਦੂਜੀ ਗੱਲ ਜਿਹੜਾ ਤੁਸੀਂ ਗੱਲ ਕੀਤੀ ਆ ਸਰਦਾਰ ਮਾਨ ਸਾਹਿਬ ਦੀ, ਵੇਖੋ ਉਹ ਬਜ਼ੁਰਗ ਨੇ, ਵੱਡੇ ਨੇ ਸਾਡੇ ਤੋਂ, ਬਹੁਤ ਵੱਡੇ ਨੇ, ਉਹਨਾਂ ਦਾ ਕੱਦ ਬਹੁਤ ਉੱਚਾ ਆ ਤੇ ਉਹਨਾਂ ਨੇ ਜਿਹੜੀ ਗੱਲ ਕੀਤੀ ਆ ਉਸ ਗੱਲ ਨੂੰ ਲੋਕਾਂ ਨੇ ਮਜ਼ਾਕ 'ਚ ਵੀ ਲਿਆ ਆ, ਲੋਕਾਂ ਨੇ ਸਹੀ ਤਰੀਕੇ ਨਾਲ ਉਸ ਗੱਲ ਦੇ ਅਰਥ ਨਹੀਂ ਸਮਝੇ ਹੈਗੇ। ਉਹਨਾਂ ਦਾ ਕਹਿਣਾ ਵੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਉੱਥੇ ਸੀਗੀਆਂ ਜਾਂ ਕਿਸਾਨਾਂ ਦੇ ਉੱਤੇ ਜਿਹੜਾ ਐਡਾ ਵੱਡਾ ਧੱਬਾ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਵੀ ਇਹ ਆਪਣੇ ਆਪ 'ਚ ਬਹੁਤ ਘਟੀਆ ਗੱਲ ਸੀ, ਜਿਹਦੇ ਮੋੜ ਕੇ ਉਹਨਾਂ ਨੇ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਕਿ ਤੈਨੂੰ ਇਸ ਗੱਲ ਦਾ ਪਤਾ ਹੋਊ ਭਾਈ। ਜਿਵੇਂ ਹੁਣ ਕੋਈ ਬੰਦਾ ਆਪਾਂ ਨੂੰ ਕਹਿ ਦੇ ਕਿ ਕੋਈ ਆਪਾਂ ਨੂੰ ਕੋਈ ਗਾਲ ਕੱਢੇ ਜਾਂ ਆਪਾਂ ਨੂੰ ਕਹੇ ਵੀ ਤੁਸੀਂ ਐਂ ਕਰਦੇ ਹੋ, ਤੇ ਆਪਾਂ ਕਹਾਂਗੇ ਵੀ ਤੂੰ ਕਰਦਾ ਹੋਊਗਾ, ਤੇਰਾ ਤਜਰਬਾ ਹੋਊਗਾ ਇਹ 'ਚ। ਇਹ ਮਤਲਬ ਐਦਾਂ ਦੀ ਗੱਲ ਆ, ਇਹ ਐਦਾਂ ਦੀ ਗੱਲ ਨਹੀਂ ਹੈ ਕਿ ਤੈਨੂੰ ਇਸ ਤਰ੍ਹਾਂ ਜਾਂ ਉਸ ਤਰ੍ਹਾਂ। ਇਸ ਗੱਲ ਨੂੰ ਜਿਹੜਾ ਲਿਆ ਗਲਤ ਤਰੀਕੇ ਨਾਲ ਗਿਆ ਆ। ਮਾਨ ਸਾਹਿਬ ਨੇ ਜਦੋਂ ਇੱਕ ਬੀਬੀ ਨੇ ਇਹ ਗੱਲ ਕਹੀ ਕਿ ਕਿਸਾਨ ਉੱਥੇ ਰੇਪ ਕਰਦੇ ਸੀ ਉੱਥੇ, ਫਿਰ ਸਹੀ ਸਮੇਂ ਮੋਦੀ ਜੀ ਨਾ, ਉਹ ਐਂ ਪੇਸ਼ ਕਰ ਰਿਹਾ ਵੀ ਜੇ ਕਿਤੇ ਮੋਦੀ ਕੇਸ ਇਹ ਨਾ ਵਾਪਸ ਲੈਂਦਾ, ਰਿਪੀਲ ਨਾ ਕਰਦਾ, ਤੇ ਇੱਥੇ ਬੰਗਲਾਦੇਸ਼ ਵਰਗਾ ਹਾਲ ਜਿਹੜਾ ਹੋਣਾ ਸੀ। ਮੈਂ ਹੈਰਾਨ ਮੰਨਣਾ ਇਸ ਗੱਲ ਨੂੰ ਵੀ ਇਦਾਂ ਦੀ ਕੋਈ ਗੱਲ ਤਾਂ ਉਦਣ ਨਹੀਂ ਵਾਪਰੀ ਜਿੱਦਣ ਕਿਸਾਨ ਦਿੱਲੀ ਦੀਆਂ ਸੜਕਾਂ ਦੇ ਉੱਤੇ ਗਏ ਨੇ। ਇਹ ਗੱਲ ਕੋਈ ਵੀ ਵਾਪਰੀ, ਕਿਸੇ ਖੋਖੇ ਨੂੰ, ਕਿਸੇ ਦੁਕਾਨ ਨੂੰ, ਕਿਸੇ ਚੀਜ਼ ਨੂੰ ਡੈਮੇਜ ਕੀਤਾ ਹੋਵੇ, ਇੱਕ ਵੀ ਗੱਲ। ਸਾਡੀਆਂ ਚੀਜ਼ਾਂ ਡੈਮੇਜ ਜ਼ਰੂਰ ਹੋਈਆਂ ਨੇ, ਪੁਲਿਸ ਨੇ ਕੀਤੀਆਂ ਨੇ, ਸਾਡੇ ਟਰੈਕਟਰ ਡੈਮੇਜ ਹੋਏ ਨੇ, ਸਾਡੀਆਂ ਗੱਡੀਆਂ ਡੈਮੇਜ ਹੋਈਆਂ ਨੇ, ਸਾਡੇ ਬੰਦੇ ਸੈਂਕੜੇ ਟਰੈਕਟਰ ਸਾਡੇ ਥਾਣਿਆਂ 'ਚ ਰੁਲ ਗਏ ਨੇ, ਸਾਡੇ ਕਿਸਾਨ ਰੁਲ ਗਏ ਆ, 1000 ਤੋਂ ਉੱਤੇ ਕਿਸਾਨਾਂ ਦੀ ਜਿਹੜੀ ਹੈ ਡੈਥ ਹੋਈ ਆ ਉੱਥੇ। ਬਾਪੂ ਜੀ ਡੇਵਿਡ ਉਹਨਾਂ ਦੇ ਪੋਤੇ ਜਿਹੜੇ ਨੇ ਨਵੇਂ, ਉਹਨਾਂ ਦੀ ਸ਼ਹਾਦਤ ਹੁੰਦੀ ਆ। ਸਾਡੇ ਨਾਲ ਬਹੁਤ ਕੁਝ ਹੋਇਆ ਉੱਥੇ। ਜਿਹੜੇ ਆਪਣੇ ਸੀਗੇ ਬਰਨਾਲੇ ਦੇ ਕੋਲ ਆਪਣੇ ਸਿੰਘ ਸੀਗੇ, ਉਹਨਾਂ ਨੂੰ ਕਿੰਨਾ ਤਸ਼ੱਦਦ ਕੀਤਾ ਜੱਗੀ ਬਾਬਾ ਜੀ ਉਹਨਾਂ ਨੂੰ। ਹੋਰ ਕਿੰਨੀਆਂ ਗੱਲਾਂ ਨੇ ਸਾਡੇ ਨਾਲ ਉੱਥੇ ਵਾਪਰੀਆਂ ਜਿਹੜੀਆਂ ਉਸ ਸੰਘਰਸ਼ ਦੇ ਵਿੱਚ। ਔਰ ਇਸ ਕੁੜੀ ਨੇ ਭੋਰਾ ਨਹੀਂ ਸਮਝਿਆ ਕਿ ਮੈਂ ਮਾੜੀ ਮੋਟੀ ਜ਼ਿੰਮੇਵਾਰੀ ਨਾਲ ਗੱਲ ਕਰਾਂ। ਇਹ ਹਰ ਥਾਂ ਦੇ ਉੱਤੇ ਆਪਣੇ ਸਰੀਰ ਦੀ ਗੱਲ ਕਰਦੀ ਹੈ, ਲੋਕਾਂ ਨਾਲ ਗੱਲ। ਮੈਂ ਪਿੱਛੇ ਜਿਹੇ ਨਾ ਇੱਕ ਵੈਸੇ ਹੀ ਕਲਿੱਪ ਆ ਗਿਆ, ਜਿੱਦਾਂ ਚੱਲਦਾ ਚੱਲਦਾ ਵਿੱਚ ਆ ਜਾਂਦਾ ਕਿ ਰਾਖੀ ਸਾਵੰਤ ਆ ਕੁੜੀ, ਉਹਦਾ ਉਹ ਵੀ ਮਤਲਬ ਬਿਆਨ ਵੀ ਉਹਨੇ ਇਹਦੇ ਉੱਤੇ ਬਿਆਨ ਦਿੱਤੇ ਹੋਏ, ਉੱਤੇ ਤੇ ਮਾਨਹਾਨੀ ਦਾ ਕੇਸ ਨਹੀਂ ਕੀਤਾ ਉਹਨੇ, ਤੇ ਬਹੁਤ ਜ਼ਿਆਦਾ ਇੰਨਾ ਖਤਰਨਾਕ ਬਿਆਨ ਉਹਦਾ ਬਿਆਨ ਆ ਵੀ ਆਪਾਂ ਉਹ ਬੋਲ ਵੀ ਨਹੀਂ ਸਕਦੇ।
ਉਹਦੇ ਉੱਤੇ ਮਾਣਹਾਨੀ ਦਾ ਕੇਸ ਇਹਨੇ ਕੀਤਾ ਨਹੀਂ, ਉਹ 'ਤੇ ਕਰੇ ਜਾ ਕੇ ਮਾਣਹਾਨੀ ਦਾ ਕੇਸ, ਕਿਉਂ ਨਹੀਂ ਕਰਦੀ ਹੈਗੀ? ਸੋ ਮਸਲਾ ਇਹ ਆ ਸਿਰਫ ਵੀ ਉਹਨਾਂ ਨੇ ਸਰਦਾਰ ਮਾਨ ਨੂੰ ਟਾਰਗੇਟ ਕੀਤਾ ਆ। ਮੇਰੀ ਵੇਖੋ ਉਹਨਾਂ ਨੂੰ ਕੋਈ ਆਪਾਂ ਹੁਕਮ ਤਾਂ ਕਰ ਨਹੀਂ ਸਕਦੇ, ਰਾਏ ਆ ਵੈਸੇ ਤਾਂ ਇਹ ਆ ਕਿ ਸਰਦਾਰ ਮਾਨ ਪੰਥ ਲਈ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਦੇ, ਭਾਵੇਂ ਉਹਨਾਂ ਨੂੰ ਜੇਲ੍ਹ ਜਾਣਾ ਪਏ, ਭਾਵੇਂ ਉਹਨਾਂ ਨੂੰ ਸਜ਼ਾ ਕੱਟਣੀ ਪਏ, ਕੰਗਣਾ ਤੋਂ ਮਾਫੀ ਤੇ ਨਹੀਂ ਜੇ ਮੰਗਦੇ ਹੋ। ਇਹ ਤੇ ਗੱਲ ਮੇਰਾ ਦਾਅਵਾ ਆ ਵੀ ਮਾਨ ਸਾਹਿਬ ਕੰਗਣਾ ਤੋਂ ਮਾਫੀ ਨਹੀਂ ਮੰਗਦੇ।
ਪਰ ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ ਹੈ, ਹਰਿਆਣਾ ਨੇ ਵੀ ਕਰ ਦਿੱਤਾ ਹੈ ਕਿ ਮਾਫੀ ਮੰਗਣੀ ਚਾਹੀਦੀ ਹੈ, 5 ਦਿਨਾਂ ਦਾ ਸਮਾਂ ਹੈ, ਤੇ ਨਹੀਂ ਤਾਂ ਬਾਅਦ ਚ ਫਿਰ ਜਿਹੜੀ ਕਾਨੂੰਨੀ ਕਾਰਵਾਈ ਹੁੰਦੀ ਹੈ ਕਹਿੰਦੇ ਉਹ ਕਰਨੀ ਪੈ ਸਕਦੀ ਹੈ। ਕੀ ਲੱਗਦਾ ਕਿ ਫਿਰ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਜੇ ਕਿ ਆਪਣੇ ਬਿਆਨਾਂ ਤੇ ਅਟੁੱਟ ਰਹਿਣਗੇ?
ਮਹਿਲਾ ਕਮਿਸ਼ਨ ਜਿਹੜੀ ਆ ਜੂਨ 84 ਤੋਂ ਪਹਿਲਾਂ ਜਿਹੜੀ ਨਵੰਬਰ ਦੀ ਘਟਨਾ ਹੋਈ ਹੈ, ਬਾਅਦ 'ਚ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ, ਸਾਡੀਆਂ ਹਜ਼ਾਰਾਂ ਬੀਬੀਆਂ ਨਾਲ ਪੂਰੇ ਭਾਰਤ ਦੇ ਵਿੱਚ ਉਹਨਾਂ ਦੀ ਇੱਜ਼ਤ ਦੇ ਨਾਲ ਜੋ ਖਿਲਵਾੜ ਹੋਇਆ, ਮਹਿਲਾ ਕਮਿਸ਼ਨ ਨੇ ਕਦੀ ਉਹਦੀ ਰਿਪੋਰਟ ਬਣਾਈ ਅੱਜ ਤੱਕ? ਅੱਜ ਤੱਕ ਕਿਤੇ ਮਹਿਲਾ ਕਮਿਸ਼ਨ ਨੇ ਕੋਈ ਇਦਾਂ ਦੀ ਰਿਪੋਰਟ ਬਣਾਈ ਹੋਵੇ ਜਿਹਦੇ ਉੱਤੇ ਸਖਤ ਫੈਸਲਾ ਆਇਆ ਵੀ ਸਿੱਖ ਬੀਬੀਆਂ ਦੀ ਇੱਜ਼ਤ ਨੂੰ ਤਾਰ-ਤਾਰ ਕੀਤਾ ਗਿਆ ਤੇ ਉਹਨਾਂ ਬੰਦਿਆਂ ਦੇ ਉੱਤੇ ਕੇਸ ਕੀਤੇ ਜਾਣ? ਕਦੀ ਅੱਜ ਤੱਕ ਉਹ ਰਿਪੋਰਟ ਆਈ ਜੀ ਕਿ ਸਾਡੀਆਂ ਬੀਬੀਆਂ ਬੀਬੀਆਂ ਨਹੀਂ ਹਨ? ਮਤਲਬ ਅਸੀਂ ਇਹਨਾਂ ਲਈ ਲੜੀਏ ਤਾਂ ਅਸੀਂ ਬਹੁਤ ਮਹਾਨ ਆ, ਅਸੀਂ ਆਪਣੇ ਲਈ ਲੜੀਏ, ਆਪਣੇ ਭੈਣ ਭਰਾਵਾਂ ਦੀ ਗੱਲ ਕਰੀਏ, ਅਸੀਂ ਕਿਸਾਨਾਂ ਦੀ ਗੱਲ ਕਰੀਏ ਤੇ ਫਿਰ ਸਾਡੇ ਤੇ ਮਾਣਹਾਨੀ ਦੇ ਕੇਸ। ਵੇਖੋ, ਇਹ ਉਹਨਾਂ ਨੇ ਇੱਕ ਗੁੱਸੇ ਚੋਂ ਕਿਹਾ ਆ। ਉਹਨਾਂ ਦੇ ਪੂਰੇ ਰਿਕਾਰਡ ਦੇ ਵਿੱਚ ਜਦੋਂ ਉਹ ਵੱਡੇ ਅਫਸਰ ਸੀਗੇ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਰਿਕਾਰਡ ਦੇ ਵਿੱਚ ਇੱਕ ਵੀ ਕੋਈ ਗੱਲ ਇਦਾਂ ਦੀ ਆਈ ਹੋਵੇ ਵੀ ਉਹਨਾਂ ਕਿਸੇ ਬੀਬੀ ਨਾਲ ਬਦਤਮੀਜ਼ੀ ਕੀਤੀ ਹੋਵੇ, ਇੱਕ ਵੀ ਛੋਟੀ ਤੋਂ ਛੋਟੀ ਮਾਈਨਸ ਪੁਆਇੰਟ ਵੀ ਆਇਆ ਹੋਵੇ? ਇਹਨੂੰ ਉਹ ਤਾਂ ਖਿੱਚ ਕੇ ਪਏ ਨੇ ਕਿ ਇਹਨੇ ਬਦਤਮੀਜ਼ੀ ਬਹੁਤ ਕੀਤੀ ਹੈ। ਇਹ ਕੁੜੀ ਦਾ ਮੂੰਹ ਜਿਹੜਾ, ਮੈਂ ਇੱਕ ਬਹੁਤ ਵੱਡੇ ਪੱਤਰਕਾਰ ਨੂੰ ਇੱਥੇ ਕੋਟ ਕਰੂੰਗਾ, ਜਤਿੰਦਰ ਪੰਨੂ ਜੀ ਨੇ, ਮਤਲਬ ਕਿ ਚਲੋ ਉਹਨਾਂ ਨਾਲ ਸਾਡੇ ਹੋਰ ਗਿਲੇ ਸ਼ਿਕਵੇ ਬਹੁਤ ਨੇ, ਪਰ ਉਹ ਇੱਕ ਵੱਡੇ ਪੱਤਰਕਾਰ ਨੇ। ਉਹਨਾਂ ਦੇ ਜਿਹੜੇ ਜਦੋਂ ਉਹਨਾਂ ਦੀ ਗੱਲ ਉਹ ਕਰਦੇ ਨੇ ਤੇ ਉਹ ਗੱਲ ਕੋਟ ਕੀਤੀ ਜਾਂਦੀ ਹੈ, ਅਥੈਂਟਿਕ ਹੁੰਦੀ ਹੈ ਗੱਲ। ਉਹਨਾਂ ਨੇ ਕਿਹਾ ਕਿ ਮੈਂ ਪੰਜਾਬੀ 'ਚ ਇਹ ਕਹਿ ਸਕਦਾ ਕਿ ਇਸ ਕੁੜੀ ਦਾ ਵਰਾਸ਼ਾਂ ਤੱਕ ਮੂੰਹ ਪਾਟਾ ਹੈ। ਤੁਸੀਂ ਹੁਣ ਦੱਸੋ ਫਿਰ ਉਹ 'ਤੇ ਵੀ ਮਾਣਹਾਨੀ ਦਾ ਕੇਸ ਕਰਨਾ? ਉਹਨੇ ਕਿਹਾ ਤੇ ਹੈ ਨਾ ਵੀ ਇਹਦਾ ਵਰਾਸ਼ਾਂ ਤੱਕ ਮੂੰਹ ਪਾਟਾ ਹੈ, ਐਡੇ ਵੱਡੇ ਪੱਤਰਕਾਰ ਨੇ ਵੀ ਇਹ ਕੁੜੀ ਹੁਣ ਅਸੀਂ ਇਹਨੂੰ ਕੀ ਕਹੀਏ, ਬੇਲਗਾਮ ਬੋਲਦੀ, ਚੁੱਪ ਹੀ ਨਹੀਂ ਕਰਦੀ, ਐਡਾ ਗਲਤ ਬੋਲਦੀ ਹੈ ਔਰ ਟਾਰਗੇਟ ਕਰਦੀ ਹੈ ਖਾਸ ਕਰਕੇ ਕਮਿਊਨਿਟੀ। ਹੁਣ ਆਪਾਂ ਜਦੋਂ ਗੱਲ ਕਰਦੇ ਹਾਂ ਵੀ ਬੀਬੀ ਕੰਗਣਾ ਰਣੌਤ, ਮੈਂ ਸਭ ਤੋਂ ਪਹਿਲਾਂ ਮਹਿਲਾ ਕਮਿਸ਼ਨ ਜਿਹੜੇ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਬੀਬੀ ਸ਼ਬਦ ਜਿਹੜਾ ਹੈ ਇਹ ਓਨਾ ਚਿਰ ਮੇਰੇ ਹਿਸਾਬ ਦੇ ਨਾਲ ਜਿੰਨੀ ਕੁ ਮੈਨੂੰ ਅਕਲ ਹੈ, ਇਹ ਓਨਾ ਚਿਰ ਹੀ ਵੈਲਿਡ ਰਹਿਣਾ ਚਾਹੀਦਾ ਜਿੰਨਾ ਚਿਰ ਬੀਬੀ ਆ।
ਬੀਬੀ ਉਦੋਂ ਰਹਿੰਦੀ ਨਹੀਂ ਜਦੋਂ ਕਿਸੇ ਦੀਆਂ ਧੀਆਂ ਭੈਣਾਂ ਦੇ ਉੱਤੇ ਚਿੱਕੜ ਸੁੱਟਦੀ ਹੈ, ਜਦੋਂ ਕਿਸੇ ਮਹਾਨ ਐਡੇ ਵੱਡੇ ਸੰਘਰਸ਼ ਨੂੰ ਪੈਰਾਂ 'ਚ ਰੋਲਦੀ ਆ, ਜਦੋਂ ਉਹ ਦੂਜਿਆਂ ਦੀ ਇੱਜ਼ਤ ਨੂੰ ਇੱਜ਼ਤ ਨਹੀਂ ਸਮਝਦੀ ਹੈਗੀ, ਉਦੋਂ ਬੀਬੀ ਨਹੀਂ ਰਹਿ ਜਾਂਦੀ, ਉਦੋਂ ਫਿਰ ਉਹ ਬੀਬੀਆਂ ਵਾਲੇ ਮਸਲੇ 'ਚੋਂ ਬਾਹਰ ਹੋ ਜਾਂਦੀ ਹੈ। ਤੁਸੀਂ ਦੱਸੋ ਵੀ ਇਸ ਕੰਟਰੀ 'ਚ ਜਾਂ ਏਸ਼ੀਆ 'ਚ ਕਿੰਨੀਆਂ ਬੀਬੀਆਂ ਨੇ, ਕਦੀ ਸਾਡੇ ਕਿਸੇ ਸਿੱਖ ਨੇ ਕਿਸੇ ਬੀਬੀ 'ਤੇ ਕਟਾਕਸ਼ ਕੀਤਾ? ਅੱਜ ਕੋਈ ਇੱਕ ਸ਼ਬਦ ਦੱਸ ਦਿਓ ਬੋਲਿਆ ਹੋਏ।
ਕਈ ਲੋਕ ਇਹ ਵੀ ਕਹਿ ਰਹੇ ਨੇ, ਕਈ ਉਹਨਾਂ ਦੇ ਹੱਕ ਦੇ ਵਿੱਚ ਪੋਸਟਾਂ ਪਾ ਰਹੇ ਨੇ ਕਿ ਸਿੱਖਾਂ ਦੀ ਇਹ ਤਸਵੀਰ ਨਹੀਂ ਹੈਗੀ, ਸਿੱਖ ਅਜਿਹੇ ਸ਼ਬਦ ਨਹੀਂ ਵਰਤਦੇ। ਹਾਲਾਂਕਿ ਪੰਜਾਬ ਦੇ ਵਿੱਚੋਂ ਵੀ ਕਈਆਂ ਨੇ ਇਹ ਗੱਲਾਂ ਕਹੀਆਂ ਕਿ Simranjit Singh Mann ਹੋਰਾਂ ਨੂੰ ਥੋੜ੍ਹਾ ਲਿਹਾਜ਼ ਕਰਨਾ ਚਾਹੀਦਾ ਸੀਗਾ ਕਿ ਸਾਹਮਣੇ ਕੁੜੀ ਹੈ, ਕੁੜੀ ਲਈ ਕਿਹੜੇ ਸ਼ਬਦ ਵਰਤੇ ਜਾ ਰਹੇ ਨੇ। ਮੈਂ ਗੱਲ ਕਰ ਰਿਹਾ ਹਰਸਿਮਰਤ ਕੌਰ ਹੋਰ ਬਾਦਲ ਹੋਰਾਂ ਦੀ, ਉਹਨਾਂ ਨੇ ਵੀ ਇੱਕ ਬਿਆਨ ਦੇ ਵਿੱਚ ਇਹ ਗੱਲ ਕਹੀ ਕਿ ਇਹ ਸ਼ਬਦ ਨਹੀਂ ਵਰਤਣੇ ਚਾਹੀਦੇ ਸੀਗੇ, ਲਿਹਾਜ਼ ਕਰਨੀ ਚਾਹੀਦੀ ਸੀ। ਤੁਹਾਨੂੰ ਕੀ ਲੱਗਦਾ ਕਿ ਉਹ ਸਹੀ ਨੇ ਆਪਣੀ ਥਾਂ ਦੇ ਉੱਤੇ, ਮਾਨ ਸਾਹਿਬ ਗਲਤ ਨੇ?
ਮੈਂ ਇਹ ਕਹਿਣਾ ਵੀ ਮੈਂ ਮਤਲਬ ਕਿ ਮਜੀਠੀਆ ਫੈਮਿਲੀ ਦੇ ਵਿੱਚੋਂ ਉਹ ਹੈਗੀ ਆ ਬੀਬੀ ਹਰਸਿਮਰਤ ਕੌਰ ਨੇ ਜਿਹੜੇ, ਅਤੇ ਮੈਂ ਉਹਨਾਂ ਨੂੰ ਕਹਿੰਦਾ ਵੀ ਠੀਕ ਹੈ, ਇੱਕ ਪੋਲੀਟੀਕਲ ਤੌਰ ਦੇ ਉੱਤੇ ਉਹਨਾਂ ਨੇ ਇੱਕ ਦੂਜੀ ਪਾਰਟੀ ਦੇ ਬੰਦੇ ਨੂੰ ਜਿਹੜਾ ਬਿਆਨ ਦਾਗ ਦਿੱਤਾ ਆ, ਕੋਈ ਗੱਲ ਨਹੀਂ, ਪਰ ਉਹ ਕੰਗਣਾ ਰਣਾਵਤ ਨੂੰ ਕਿਉਂ ਨਹੀਂ ਕਹਿੰਦੇ ਹੈਗੇ ਵੀ ਤੂੰ ਐਡੀ ਵੱਡਾ ਗੁਨਾਹ ਕੀਤਾ, ਤੂੰ ਬੀਬੀ ਮਹਿੰਦਰ ਕੌਰ ਨੂੰ ਇਹ ਸ਼ਬਦ ਵਰਤੇ ਵੀ 2-2 ਰੁਪਏ ਤੇ ਉੱਤੇ ਆ ਜਾਂਦੀਆਂ ਨੇ ਇਹ, ਉਦੋਂ ਮਤਲਬ ਮਹਿਲਾ ਕਮਿਸ਼ਨ ਨੇ ਤੇ ਬੀਬੀ ਹਰਸਿਮਰਤ ਕੌਰ ਜਿਹੜੇ ਨੇ ਇਹਨਾਂ ਨੇ ਨੋਟਿਸ ਲਿਆ ਕੋਈ? ਅਸੀਂ ਵੇਖੋ ਬਹੁਤ ਜ਼ਿਆਦਾ ਇੱਜ਼ਤ ਕਰਦੇ ਹਾਂ ਔਰਤਾਂ ਦੀ ਅਤੇ ਲਿਹਾਜ਼ ਵੀ ਕਰਦੇ ਹਾਂ, ਪਰ ਮੈਂ ਕਹਿੰਦਾ ਵੀ ਸਾਹਮਣੇ ਜਿਹਨੂੰ ਕਹਿੰਦੇ ਨੇ ਵੀ ਕੁੜੀ ਦਾ ਲਿਹਾਜ਼ ਕਰਨਾ ਚਾਹੀਦਾ ਸੀ। ਜਦੋਂ ਕੁੜੀ ਇੱਦਾਂ ਇਹਨੇ ਸ਼ਬਦ ਬੋਲੇ ਨੇ, ਉਦੋਂ ਪੰਜਾਬ ਦੇ ਵਿੱਚ ਜਿਹੜੇ ਬੰਦੇ ਅੱਜ ਸਰਦਾਰ ਮਾਨ ਦੇ ਉੱਤੇ ਉਂਗਲ ਚੁੱਕ ਰਹੇ ਨੇ, ਇਹਨਾਂ ਬੰਦਿਆਂ ਨੇ ਕਿੰਨੇ ਕੁ ਬੰਦਿਆਂ ਨੇ ਮਤਲਬ ਇਹ ਗੱਲ ਦੇ ਉੱਤੇ ਜਾ ਕੇ ਕੋਈ ਐਕਸ਼ਨ ਲਿਆ ਵੀ ਐਡੀ ਵੱਡੀ ਗੱਲ ਉਹ ਕਰ ਰਹੀ ਆ। ਤੁਸੀਂ ਮਤਲਬ ਕਿ ਸੋਚ, ਆਪਾਂ ਸਾਰੇ ਉਸ ਸੰਘਰਸ਼ 'ਚ ਰਹੇ ਹਾਂ। ਮੈਂ ਸਮਝਦਾ ਕਿ ਜਿਹੜਾ ਸੰਘਰਸ਼ ਦਿੱਲੀ ਦੇ ਵਿੱਚ ਲੜਿਆ ਗਿਆ ਆ ਉਹ ਇੱਕ ਮਹਾਨ ਸੰਘਰਸ਼ ਆ। ਮੈਂ ਸੱਚੀ ਕਹਿਣਾ ਕਿ ਬਹੁਤ ਮਹਾਨ ਸੰਘਰਸ਼ ਸੀ। ਜਿਵੇਂ ਦੀਪ ਕਹਿੰਦਾ ਹੁੰਦਾ ਵੀ ਇਹ ਅਕਾਲ ਪੁਰਖ ਦੀ ਰਹਿਮਤ ਆ, ਕਲਾ ਵਰਤ ਰਹੀ ਆ। ਐਡਾ ਵੱਡੇ ਸੰਘਰਸ਼ ਨੂੰ ਇੱਕ ਬੰਬੇ ਤੋਂ ਇਹ ਐਕਟਰ ਉੱਠ ਕੇ ਮਤਲਬ ਐਡੀ ਵੱਡੀ ਗੱਲ ਕਹਿ ਦੇ ਤੇ ਉਹਨੂੰ ਕੋਈ ਬੰਦਾ ਗੁੱਸੇ 'ਚ ਆ ਕੇ ਬੋਲ ਦਿੰਦਾ ਕੁਛ ਕੁਛ ਸ਼ਬਦ। ਕਹਿੰਦੇ ਨੇ ਵੀ ਸਿੱਖ ਕਿਸੇ ਨੂੰ ਇੱਦਾਂ ਕੁਛ ਬੋਲਦੇ ਨਹੀਂ ਹੈਗੇ। ਸਿੱਖਾਂ ਨੇ ਤਾਂ ਫਿਰ ਇੰਦਰਾ ਜਿਹੜੀ ਆ ਮਾਰ ਦਿੱਤੀ ਸੀ, ਫਿਰ ਕਹਿਣ ਵੀ ਬੀਬੀ ਮਾਰਤੀ, ਬੀਬੀ ਮਾਰਨੀ ਨਹੀਂ ਚਾਹੀਦੀ। ਹੁਣ ਬੀਬੀ ਰਾਜਗੱਦੀ 'ਤੇ ਬਹਿ ਕੇ ਸਾਡੇ ਟੈਂਕਾਂ ਤੋਪ ਚੜ੍ਹਾ ਕੇ ਸਾਡਾ ਦਰਬਾਰ ਸਾਹਿਬ ਢਾਹ ਦਿੰਦੀ ਆ, ਅਤੇ ਫਿਰ ਉਹ ਬੀਬੀ ਕਿੱਥੋਂ ਰਹਿ ਗਈ ਦੱਸੋ ਨਾ। ਹੁਣ ਬੀਬੀ ਤਾਂ ਓਨਾ ਚਿਰ ਹੈ ਜਿੰਨਾ ਚਿਰ ਬੀਬੀ ਆ। ਮੈਂ ਇੱਕ ਕਵੀਸ਼ਰ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਵੀ ਸਿੱਖ ਬੀਬੀ 'ਤੇ ਵਾਰ ਨਹੀਂ ਕਰਦੇ ਹੈਗੇ, ਅਤੇ ਉਹ ਕਹਿੰਦਾ ਵੀ ਬੀਬੀ ਫਿਰ ਜੇ ਹੁਣ ਲੋਕਾਂ ਦੇ ਮਾਝੇ 'ਚ ਨਾ ਮੂਸਲ ਕਹਿੰਦੇ ਨੇ ਕੁੱਪ ਨੂੰ, ਉਹ ਕਹਿੰਦਾ ਜਦੋਂ ਬੀਬੀ ਲੋਕਾਂ ਦੇ ਮੂਸਲ ਲੂੰਦੀ ਫਿਰਦੀ ਹੋਊਗੀ ਤੇ ਫਿਰ ਅਗਲਿਆਂ ਨੇ ਛੱਡਣਾ ਨਹੀਂ ਹੈ। ਸੋ ਮਸਲਾ ਇਹ ਆ ਵੀ ਬੀਬੀ ਸ਼ਬਦ ਜਿਹੜਾ ਆ ਉਹ ਸਤਿਕਾਰ ਨਾਲ ਤਾਂ ਵਰਤਿਆ ਜਾਂਦਾ ਆ ਵੀ ਇਹ ਇੱਕ ਡਿਫੈਂਸ ਆ ਬਹੁਤ ਵੱਡਾ, ਵੀ ਬੰਦਾ ਕੁਝ ਬੋਲ ਹੀ ਨਾ ਸਕੇ ਤੇ ਇਹ ਸਾਡੇ ਨਾਲ ਜੋ ਮਰਜ਼ੀ ਕਰ ਦੇਣ। ਮੈਂ ਕਹਿੰਦਾ ਵੀ 1200 ਬੰਦਾ ਮੂੰਹ ਨਾਲ ਕਹਿਣ ਦੀ ਗੱਲ ਹੈ, ਪੰਜਾਬ 'ਚ ਲਾਸ਼ਾਂ ਆਈਆਂ ਨੇ 15-15 16-16 ਸਾਲਾਂ ਦੇ ਮੁੰਡਿਆਂ ਦੀਆਂ ਟਰਾਲਿਆਂ ਡਾਲਿਆਂ ਦੇ ਉੱਤੋਂ ਮਰਦਿਆਂ ਦੀਆਂ। ਸਾਨੂੰ ਪੁੱਛ ਕੇ ਵੇਖੋ ਵੀ ਕਿਵੇਂ ਉੱਥੋਂ ਲਾਸ਼ਾਂ ਜਿਹੜੀਆਂ ਨੇ ਉਹ ਪੰਜਾਬ ਨੂੰ ਆਉਂਦੀਆਂ ਸੀ ਕਿਸਾਨਾਂ ਦੀਆਂ, ਕਿਵੇਂ ਅਗਲੇ ਦਿਨ ਅਜੇ ਖਨੌਰੀ ਮੁੰਡੇ ਨੂੰ ਭੁੰਨ ਦਿੱਤਾ ਗੋਲੀਆਂ ਮਾਰ ਕੇ। ਸਾਡੇ ਨਾਲ ਗੱਲ ਤਾਂ ਕਰਨ, ਉਹਦੇ ਉੱਤੇ ਤਾਂ ਕੰਗਣਾ ਰਣੌਤ ਆ ਕੇ ਬਹਿੰਦੀ ਕੋਈ ਨਹੀਂ ਹੈਗੀ। ਕੱਲੀ ਕੱਲੀ ਉਹਨਾਂ ਦੀ ਕੁੜੀ ਤੇ ਮਾਂ ਰਹਿ ਗਈ ਹੈ, ਕੰਗਣਾ ਰਣੌਤ ਉੱਥੇ ਤਾਂ ਆਈ ਨਹੀਂ। ਅਗਲੇ ਦਿਨ ਅਜੇ ਡਾਕਟਰ ਕੁੜੀ ਨੂੰ ਜਿਸ ਤਰੀਕੇ ਨਾਲ ਉਹਦੇ ਨਾਲ ਜੋ ਹੋਇਆ, ਉਹਦੀ ਮੌਤ ਤੋਂ ਬਾਅਦ ਵੀ 18 ਵਾਰੀ ਉਹਦੇ ਨਾਲ ਕੁਕਰਮ ਕੀਤਾ ਗਿਆ। ਉੱਥੇ ਕਿਉਂ ਨਹੀਂ ਗਈ? ਬੰਗਾਲ ਜਾਂਦੀ ਨਾ, ਉੱਥੇ ਵੀ ਸਾਡੇ ਸਿੰਘ ਗਏ ਨੇ, ਉੱਥੇ ਵੀ ਸਾਡੇ ਸਿੰਘ ਗਏ ਨੇ, ਉੱਥੇ ਵੀ ਸਾਡਾ ਬੱਚਾ ਗਿਆ ਉਹਨਾਂ ਦਾ ਦੁੱਖ ਸੁੱਖ ਸੁਣਨ, ਔਰ ਜਿੱਥੇ ਲੋੜ ਪਊਗੀ ਜੇ ਉਹ ਕਹਿਣਗੇ ਤੇ ਅਸੀਂ ਉੱਥੇ ਵੀ ਖੜਾਂਗੇ। ਔਰ ਇਹ ਵੀ ਗੱਲ ਤੁਹਾਨੂੰ ਦੱਸਦਾ ਮੈਂ, ਕੰਗਣਾ ਰਣੌਤ ਕਿੰਨਾ ਕੁਝ ਬੋਲਦੀ ਆ। ਜੇ ਕੰਗਣਾ ਰਣੌਤ ਨੂੰ ਕੋਈ ਉਹਦੇ ਨਾਲ ਬਦਸਲੂਕੀ ਕਰੂ ਕਿਤੇ ਖੜੀ ਨਾਲ ਆਵਾਜ਼ ਮਾਰੇਗੀ, ਅਸੀਂ ਉੱਥੇ ਵੀ ਚਲੇ ਜਾਣਾ ਆ। ਇਹ ਸਾਡਾ ਸਿਧਾਂਤ ਆ, ਇਹ ਇਕੱਲਾ ਸੁਭਾਅ ਨਹੀਂ ਹੈ, ਇਹ ਸਾਡਾ ਸਿਧਾਂਤ ਆ। ਸਾਡੇ ਗੁਰੂਆਂ ਨੇ ਸਾਨੂੰ ਬਖਸ਼ਿਸ਼ ਕੀਤੀ ਆ ਇਹ ਕਿ ਤੁਸੀਂ ਨਿਮਾਣਿਆਂ ਨਿਤਾਣਿਆਂ ਨਾਲ ਖੜਨਾ ਆ। ਠੀਕ ਹੈ ਜੀ, ਅਸੀਂ ਉਹੀ ਆ ਜਿਹੜੇ ਰੋਟੀ ਖਾਂਦੇ ਛੱਡ ਕੇ ਸਾਡੇ ਵੱਡੇ ਜਾ ਕੇ ਸਭ ਤੋਂ ਪਹਿਲਾਂ ਬੀਬੀਆਂ ਨੂੰ ਛੁਡਾ ਕੇ ਲਿਆਏ ਸੀ। ਉਦੋਂ ਅਸੀਂ ਬਹੁਤ ਬਹਾਦਰ ਸੀ। ਔਰ ਇਹ ਕੱਲ੍ਹ ਦੀਆਂ ਗੱਲਾਂ ਨੇ, ਕਿਤੇ ਅਸੀਂ ਆਪਣੀਆਂ ਪੱਗਾਂ ਪਾੜ ਕੇ ਇਹਨਾਂ ਦੇ ਲੱਕ ਦੁਆਲੇ ਲਪੇਟੀਆਂ ਇਹਨਾਂ ਦੇ ਸਿਰ ਦੇ ਉੱਤੇ। ਇਹ ਹਰ ਤੀਜੇ ਚੌਥੇ ਦਿਨ ਕੋਈ ਨਾ ਕੋਈ ਰਿਪੋਰਟ ਆਉਂਦੀ ਆ। ਕਿਤੇ ਤੁਸੀਂ ਵੇਖਿਆ ਹੋਏ ਕਿ 20 ਕਿਲੋਮੀਟਰ ਦੇ ਵਿੱਚ ਲੰਮੇ ਲੋਕ ਬੈਠੇ ਹੋਣ ਤੇ ਉੱਥੋਂ 20 ਕਿਲੋਮੀਟਰ ਦੇ ਆਸੇ-ਪਾਸੇ ਦੀਆਂ ਜਿੰਨੀਆਂ ਨੌਜਵਾਨ ਕੁੜੀਆਂ ਨੇ ਰਾਤ ਨੂੰ ਸ਼ਿਫਟਾਂ ਲਾ ਕੇ 12-12 ਵਜੇ ਵੀ ਆਉਂਦੀਆਂ, 11-11 ਵਜੇ ਵੀ ਆਉਂਦੀਆਂ, 10 ਵਜੇ ਆਉਂਦੀਆਂ, ਤੇ ਉਹ ਬਾਅਦ ਚ ਲੋਕ ਰੋਏ। ਉਹ ਕਹਿੰਦੇ ਜਿੰਨਾ ਚਿਰ ਇੱਥੇ ਸਿੱਖ ਰਹੇ ਨੇ ਓਨਾ ਚਿਰ ਸਾਡੀਆਂ ਕੁੜੀਆਂ ਇੱਥੋਂ ਆਰਾਮ ਨਾਲ ਲੰਘਦੀਆਂ ਨੇ, ਨਹੀਂ ਤੇ ਇੱਥੇ ਮਤਲਬ ਕਿ ਇੰਨੀ ਛੇੜਛਾੜ ਹੁੰਦੀ ਸੀ, ਇੰਨੀ ਬਦਤਮੀਜ਼ੀ ਹੁੰਦੀ, ਸਾਡੇ ਤੋਂ ਸਹਾਰੀ ਨਹੀਂ ਜਾਂਦੀ। ਇਹ ਉਹਨਾਂ ਲੋਕਾਂ ਦਾ ਔਨ ਰਿਕਾਰਡ ਬਿਆਨ ਨੇ।
ਬਿਲਕੁਲ, ਇਹ ਤੇ ਕਈ ਸਾਰੀਆਂ ਵੀਡੀਓ ਬਣਾਈਆਂ ਨੇ ਉੱਥੇ ਉਹਨਾਂ ਨੇ ਦੇਖਿਆ ਵੀ, ਕਿਉਂਕਿ ਕਈਆਂ ਕੁੜੀਆਂ ਨਾਲ ਬਹੁਤ ਹਰਕਤਾਂ ਹੋਈਆਂ ਗੰਦੀਆਂ।
ਹਾਂਜੀ, ਬਿਲਕੁਲ ਬਿਲਕੁਲ। ਤੁਸੀਂ ਗੁਰਬਾਣੀ ਅਖੰਡ ਬਾਣੀ ਦੇ ਉੱਤੇ ਹੁਣ ਵੇਖ ਸਕਦੇ ਹੋ, ਮੈਂ ਬਣਾਈ ਹੋਈ ਹੈ ਜੀ, ਜੋ ਗਿਆਨ ਦੇ ਰੋਂਦੇ ਸੀਗੇ ਉੱਚੀ ਉੱਚੀ ਵੀ ਸਰਦਾਰੋ ਤੁਸੀਂ ਚੱਲੇ ਹੋ ਵਾਪਸ, ਐਂ ਲੋਕਾਂ ਨੇ ਸਾਨੂੰ ਕਿਹਾ ਉੱਥੇ।
ਬਾਬਾ ਜੀ, ਇਧਰ ਅਕਾਲੀ ਦਲ ਵਾਲੀ ਸਾਈਡ ਨੂੰ ਵੀ ਆਵਾਂਗੇ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਕਹਿੰਦੇ 15 ਦਿਨਾਂ ਦੇ ਵਿੱਚ ਅਗਰ ਮਾਫੀ ਨਾ ਮੰਗੀ, ਨਿਮਾਣੇ ਸਿੱਖ ਵਾਂਗੂ ਅਕਾਲ ਤਖਤ ਸਾਹਿਬ ਤੇ ਨਤਮਸਤਕ ਨਾ ਹੋਏ, ਓਨਾ ਟਾਈਮ ਤਾਂ ਤਨਖਾਹੀਆ ਕਰਾਰ ਹੀ ਨੇ, ਆਪਣੀਆਂ ਗਲਤੀਆਂ ਮੰਨਣੀਆਂ ਪੈਣੀਆਂ ਆ ਕੇ ਉੱਥੇ। ਤੁਸੀਂ ਕਿਵੇਂ ਦੇਖਦੇ ਹੋ ਜਿਹੜੀਆਂ ਚੀਜ਼ਾਂ ਹੋਈਆਂ ਨੇ ਹੁਣ ਤੱਕ, ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਉੱਥੇ ਮਾਫੀ ਮੰਗੀ ਜਾਏਗੀ, ਕਿ ਲੱਗਦਾ ਕਿ ਜਿਹੜੇ ਬਾਕੀ ਨਾਲ ਸੀਗੇ ਉਹ ਵੀ ਸਾਰੇ ਉੱਥੇ ਪਹੁੰਚਣ?
ਵੇਖੋ ਗੱਲ ਇਹ ਹੈ, ਜਿੰਨਾ ਕੁ ਮੈਨੂੰ ਪਤਾ ਹੈ ਇਹ ਅਕਾਲੀ ਦਲ ਦੇ ਸੁਭਾਅ ਦੀ ਜੇ ਮੈਂ ਗੱਲ ਕਰਾਂ, ਤੇ ਅਕਾਲੀ ਦਲ ਦੇ ਬੰਦੇ ਜਿਹੜੇ ਨੇ ਉਹ ਤਖਤ ਸਾਹਿਬ ਤੋਂ ਕਦੀ ਬਾਗੀ ਨਹੀਂ ਹੋਏ ਹੈਗੇ, ਚਾਹੇ ਉਹਨਾਂ ਨੇ ਜਿੰਨੇ ਮਰਜ਼ੀ ਕਸੂਰ ਕੀਤੇ ਹੋਣ, ਗੁਨਾਹ ਕੀਤੇ ਹੋਣ। ਮੈਨੂੰ ਇਹ ਲੱਗਦਾ ਵੀ ਸੁਖਬੀਰ ਬਾਦਲ ਤਖਤ ਸਾਹਿਬ 'ਤੇ ਜਾਊਗਾ ਔਰ ਨਿਮਾਣੇ ਸਿੱਖ ਵਜੋਂ ਜਾਏਗਾ, ਜੋ ਮੈਨੂੰ ਲੱਗਦਾ। ਹੁਣ ਕੱਲ੍ਹ ਨੂੰ ਕੀ ਹੁੰਦਾ, ਹੋ ਸਕਦਾ ਨਾ ਹੋਏ, ਪਰ ਮੈਨੂੰ ਲੱਗਦਾ ਵੀ ਉਹ ਕਿਉਂਕਿ ਇੱਕੋ ਇੱਕ ਦਰਵਾਜ਼ਾ ਉਹਨਾਂ ਕੋਲ ਰਹਿ ਗਿਆ, ਅਕਾਲ ਤਖਤ ਸਾਹਿਬ। ਜੇ ਉੱਥੇ ਉਹਨਾਂ ਨੇ ਸਿਰ ਨੀਵਾਂ ਨਾ ਕੀਤਾ ਤੇ ਫਿਰ ਉਹਨਾਂ ਦੀ ਜਿਹੜੀ ਹੈ ਜੜ੍ਹ ਪੱਟੀ ਜਾਊਗੀ ਜੀ, ਤੇ ਉਹ ਜੜ੍ਹ ਨਹੀਂ ਪੁੱਟਣ ਦੇਣਗੇ ਆਪਣੀ, ਜੋ ਮੈਨੂੰ ਲੱਗਦਾ। ਕਿਉਂਕਿ ਹੁਣ ਆਪਾਂ ਜੇ ਕਹੀਏ ਵੀ ਉਹ ਨਕਲੀ ਮਾਫੀ ਮੰਗੂਗਾ, ਉਹ ਅਸਲੀ ਮੰਗੂਗਾ, ਇਹ ਨਹੀਂ ਹੁਣ ਸਿੱਖ ਕਹਿ ਸਕਦੇ। ਮੈਂ ਵੇਖੋ ਉਹਨਾਂ ਸਾਰਿਆਂ 'ਚ ਮੈਂ ਵੀ ਸ਼ਾਮਲ ਹਾਂ। ਵੇਖੋ, ਬਹੁਤ ਕੁਛ ਉਹਨਾਂ ਨੇ ਅਜਿਹਾ ਕੀਤਾ ਆ ਜਿਹਦਾ ਆਮ ਸਿੱਖ ਜਿਹੜੇ ਨੇ ਉਹ ਮਤਲਬ ਮਾਫੀ ਨਹੀਂ ਦੇ, ਉਹਨਾਂ ਦੇ ਮਨ 'ਚ ਹੈ ਵੀ ਇਹ ਮਾਫੀ ਨਹੀਂ ਦੇਣੀ ਚਾਹੀਦੀ, ਵੀ ਇੰਨਾ ਗੁੱਸਾ ਉਹਨਾਂ ਦੇ ਮਨਾਂ ਦੇ ਵਿੱਚ, ਤੇ ਉਹ ਇਸ ਗੱਲ ਨੂੰ ਸੋਚਦੇ ਆ ਵੀ। ਪਰ ਮੈਂ ਸਮਝਦਾ ਵੀ ਇੱਕ ਐਡੇ ਵੱਡੇ ਮਤਲਬ ਕਿ ਇੱਕ ਐਡੀ ਵੱਡੀ ਪਾਰਟੀ ਸਿੱਖਾਂ ਦੀ ਅਕਾਲੀ ਦਲ, ਜਿਹਨੇ ਪੰਜਾਬ ਦੇ ਵਿੱਚ ਲਗਾਤਾਰ ਹਕੂਮਤ ਵੀ ਕੀਤੀ ਹੋਏ ਔਰ SGPC ਵਰਗੀ ਵੱਡੀ ਸੰਸਥਾ ਜਿਹੜੀ ਆ ਉਹ ਵੀ ਉਹਨਾਂ ਦੇ ਕੋਲ ਰਹੀ ਹੋਵੇ, ਔਰ ਉਹ ਬੰਦੇ ਜਿਹੜੇ ਨੇ ਤਖਤ ਸਾਹਿਬ 'ਤੇ ਮਤਲਬ ਜਾ ਕੇ ਪੇਸ਼ ਹੋਣ ਤੇ ਜਾ ਕੇ ਕਹਿਣ ਵੀ ਸਾਡੇ ਤੋਂ ਗਲਤੀਆਂ ਹੋਈਆਂ ਨੇ, ਤੇ ਉਹ ਉੱਥੇ ਸਿਰ ਨੀਵਾਂ ਕਰਨ ਜਾ ਕੇ, ਇਹ ਵੈਸੇ ਤਾਂ ਆਪਣੇ ਆਪ 'ਚ ਵੱਡੀ ਗੱਲ ਹੈ। ਅੱਜ ਕੱਲ੍ਹ ਲੋਕ ਛੋਟੀ ਛੋਟੀ ਗੱਲ ਦੇ ਉੱਤੇ ਵੀ ਮੁੜ ਜਾਂਦੇ ਨੇ, ਮੈਂ ਨਹੀਂ ਆਉਂਦਾ, ਓਏ ਜਾ ਜੋ ਕਰਨਾ ਕਰ ਲੈ, ਹੈ ਨਾ। ਤੇ ਜਿੰਨਾ ਉਹਨਾਂ ਕੋਲ ਪੈਸਾ ਆ, ਜਿੰਨਾ ਉਹਨਾਂ ਕੋਲ ਤਾਮਜਾਮ ਹੈ, ਜਿੰਨੀ ਵਿਦੇਸ਼ਾਂ ਦੇ ਵਿੱਚ ਉਹਨਾਂ ਕੋਲ ਜਾਇਦਾਦ ਆ, ਜਾਂ ਉਹ ਸਾਰੀ ਉਮਰ ਕਿਤੇ ਜਾ ਕੇ ਰਹਿ ਸਕਦੇ ਆ, ਕੁਛ ਵੀ ਕਰ ਸਕਦੇ ਆ। ਪਰ ਮੈਨੂੰ ਲੱਗਦਾ ਵੀ ਜਿਹੜੇ ਬਾਕੀ ਬੰਦੇ ਨੇ ਜਿਹੜੇ ਬਹੁਤ ਰੌਲਾ ਪਾਉਂਦੇ ਸੀ, ਲਲਾ ਲਲਾ ਕਰਦੇ ਸੀ, ਤਖਤ ਸਾਹਿਬ ਨੇ ਉਹ ਵੀ ਸੱਦਿਆ, ਕਿਉਂਕਿ ਉਹ ਇਸ ਕਰਕੇ ਸੱਦਿਆ ਕਿ ਉਹ ਕੈਬਨਿਟ ਸੀਗੇ, ਉਹਨਾਂ ਨੇ ਕਿਸੇ ਨੇ ਵਿਰੋਧ ਕਰਕੇ ਬਾਹਰ ਤਾਂ ਨਹੀਂ ਆਏ ਜਦੋਂ ਕੋਈ ਗਲਤ ਫੈਸਲੇ ਹੋਏ ਨੇ। ਤਾਂ ਫਿਰ ਇਸ ਕਰਕੇ ਤਖਤ ਸਾਹਿਬ ਨੇ ਸਾਰਿਆਂ ਨੂੰ ਹੀ ਲਪੇਟ ਲਿਆ ਵੀ ਆ ਜਾਓ, ਤੁਸੀਂ ਸਾਰੇ ਹੀ ਸੀਗੇ ਇਕੱਠੇ, ਤੁਹਾਡੀ ਜੁੰਡਲੀ ਸਾਰੀ ਜਦੋਂ ਤੁਸੀਂ ਗੁਨਾਹ ਕੀਤੇ ਨੇ। ਵੇਖੋ, ਗੱਲ ਇਹ ਆ ਵੀ ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਆਉਂਦਾ ਆ, ਤਨਖਾਹੀਆ ਕਰਾਰ ਆਉਂਦਾ ਆ, ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਜੀ। ਤੁਸੀਂ ਇਹ ਦੇਖੋ, ਕੁਛ ਬੱਚਿਆਂ ਨੂੰ ਜਾਂ ਕੁਛ ਫੇਸਬੁੱਕ 'ਤੇ ਨਹੀਂ ਉਹਨਾਂ ਨੂੰ ਪਤਾ ਹੋਣਾ ਵੀ ਇਹਦੇ ਕਿੱਡੇ ਵੱਡੇ ਮਾਇਨੇ ਨੇ। ਇਹ ਇਤਿਹਾਸਕ ਦਸਤਾਵੇਜ਼ ਹੈ ਜੀ। ਜਦੋਂ ਤਖਤ ਸਾਹਿਬ ਦੇ ਹੁਕਮਨਾਮੇ ਤੇ ਤਖਤ ਸਾਹਿਬ ਦੀਆਂ ਤਨਖਾਹਾਂ ਦਾ ਜ਼ਿਕਰ ਆਊਗਾ ਤੇ ਉਹਦੇ ਵਿੱਚ ਇਹ ਅੰਕਿਤ ਹੋ ਜੂ ਵੀ ਅਕਾਲੀ ਦਲ ਨੇ ਜਦੋਂ ਰਾਜ ਕੀਤਾ, ਰਾਜ ਦੇ ਨਸ਼ੇ ਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਫਿਰ ਉਹਨਾਂ ਨੂੰ ਤਨਖਾਹ ਲੱਗੀ ਤੇ ਉਹ ਤਖਤ ਸਾਹਿਬ ਤੇ ਗਏ। ਮਤਲਬ ਹੁਣ ਦੁਨੀਆ ਦੀ ਕੋਈ ਵੀ ਤਾਕਤ ਇਹ ਨਹੀਂ ਕਹਿ ਸਕਦੀ ਉਹ ਵੀ ਅਸੀਂ ਗਲਤੀ ਨਹੀਂ ਕੀਤੀ, ਕਿਸੇ ਵੀ ਸਟੇਜ ਤੇ ਨਹੀਂ ਕਹਿ ਸਕਦੇ, ਕਿਸੇ ਇਤਿਹਾਸ 'ਚ ਨਹੀਂ ਕਹਿ ਸਕਦੇ, ਗੁਨਾਹਗਾਰ ਤਾਂ ਉਹ ਹੋ ਗਏ। ਹੁਣ ਵੇਖੋ, ਇਹ ਗੱਲ ਅਗਲੀ ਆ ਕਿ ਪੰਥ ਬਹੁਤ ਮਹਾਨ ਆ, ਇੱਥੇ ਬੁੱਢਾ ਦਲ ਜਿਹੜਾ ਆ ਚੱਲਦਾ ਵਹੀਰ ਪੰਜਵਾਂ ਤਖਤ 96 ਕਰੋੜੀ ਉਹ ਲਿਖਦੇ ਨੇ, ਉਹਨਾਂ ਦੇ ਮੁਖੀ ਨੇ ਵੀ ਜਿਹੜੀ ਆ ਉਹ ਉੱਥੇ ਖਿਮਾ ਯਾਚਨਾ ਕੀਤੀ, ਉਹਨਾਂ ਨੂੰ ਪੰਥ ਚੋਂ ਛੇਕਿਆ ਸੀ ਜਦੋਂ ਉਹਨਾਂ ਨੇ ਸਰਕਾਰੀ ਸੇਵਾ ਲਾ ਕੇ ਤਖਤ ਸਾਹਿਬ ਤੇ ਸੇਵਾ ਲਾਈ ਆ। ਤੇ ਹੋਰ ਬੜੇ ਜਿਹੜੇ ਸੀਗੇ ਬਰਨਾਲਾ, ਸਰਜੀਤ ਸਿੰਘ ਬਰਨਾਲੇ ਹੁਣਾਂ ਨੂੰ ਵੀ ਤਨਖਾਹ ਲੱਗੀ, ਹੋਰ ਬੜੇ ਲੋਕਾਂ ਨੂੰ ਤਖਤ ਸਾਹਿਬ ਤੇ ਤਨਖਾਹ ਲੱਗਦੀ ਆ। ਇਹ ਭਾਵੇਂ ਆਪਾਂ ਸੋਚਦੇ ਹਾਂ, ਜਿਹੜੇ ਆਮ ਲੋਕ ਕਈ ਸੋਚਦੇ ਨਹੀਂ, ਉਹਨਾਂ ਨੂੰ ਸਮਝ ਨਹੀਂ ਹੈਗੀ ਵੀ ਕੀ ਆ, ਮਤਲਬ ਚੌਥੇ ਤੋਂ ਜੋੜੇ ਝਾੜਨ ਲਾ ਦੇਣਗੇ, ਤਖਤੀ ਪਾ ਦੇਣਗੇ। ਇਹ ਐਂ ਗੱਲ ਨਹੀਂ ਹੈਗੀ, ਇਹ ਬਹੁਤ ਵੱਡੀ ਗੱਲ ਆ ਕਿ ਅਕਾਲ ਤਖਤ ਸਾਹਿਬ ਦੇ ਅੱਗੇ ਇਹ ਬਾਦਸ਼ਾਹ ਜਿਹੜੇ ਨੇ ਜਾਂ ਹਕੂਮਤੀ ਬੰਦੇ ਨੇ ਉਹ ਸਿਰ ਨੀਵਾਂ ਕਰਕੇ ਜਾਣ। ਮੈਂ ਤੁਹਾਨੂੰ ਸੁੱਚਾ ਸਿੰਘ ਲੰਗਾਹ ਜਿਹੜਾ, ਉਹਨੂੰ ਬਹੁਤ ਲੋਕ ਹੋਰ ਤਰ੍ਹਾਂ ਦੀ ਪੇਸ਼ਕਾਰੀ ਉਹਦੀ ਕਰਦੇ ਨੇ ਵੀ ਉਹ ਗਲਤ ਸੀ, ਉਹ ਐਂ ਸੀ, ਉਹ ਐਂ ਸੀ ਨਾ। ਮੈਂ ਕਹਿੰਦਾ ਵੀ ਸਾਰੀਆਂ ਹੀ ਗੱਲਾਂ ਸਨ, ਪਰ ਉਹ ਬੰਦਾ ਰੋਇਆ ਬਹੁਤ ਹੈ ਵੀ ਮੈਂ ਤਖਤ ਸਾਹਿਬ ਤੇ ਮੈਨੂੰ ਮੇਰੀ ਭੁੱਲ ਬਖਸ਼ਾ ਦਿਓ, ਮੈਂ ਤਖਤ ਸਾਹਿਬ ਨੂੰ ਸਮਰਪਿਤ ਹਾਂ, ਮੈਂ ਜੋ ਕਹੋ, ਮਤਲਬ ਉਹ ਬੰਦਾ ਕੁਝ ਵੀ ਕਰਨ ਲਈ ਤਿਆਰ ਸੀ। ਮਸਲਾ ਇਹ ਆ ਵੀ ਗਲਤੀਆਂ ਤੇ ਬੰਦਿਆਂ ਨੇ ਕੀਤੀਆਂ, ਗੁਨਾਹ ਵੀ ਕੀਤੇ, ਪਰ ਇਹ ਗੱਲ ਜ਼ਰੂਰ ਆ ਵੀ ਉਹਨਾਂ ਲਈ ਤਖਤ ਸਾਹਿਬ ਮਹਾਨ ਆ, ਉਹਨਾਂ ਲਈ ਅਕਾਲ ਤਖਤ ਸਾਹਿਬ ਮਹਾਨ ਆ। ਇਹ ਗੱਲ ਬਹੁਤ ਆਪਣੇ ਆਪ 'ਚ ਆ। ਜਿਵੇਂ ਹੁਣ ਤੁਸੀਂ ਵੇਖੋ ਕਿ ਢੱਡਰੀਆਂ ਵਾਲਿਆਂ ਨੂੰ ਉਹਨਾਂ ਨੇ ਕਿਹਾ ਵੀ ਤਖਤ ਸਾਹਿਬ, ਇਹਨਾਂ ਨੇ ਕਿਹਾ ਵੀ ਨਹੀਂ, ਇਹ ਪੁਜਾਰੀਵਾਦ ਹੈ, ਮੈਂ ਨਹੀਂ ਇਹਨਾਂ ਕੋਲ ਆਉਣਾ। ਮੇਰੀ ਗੱਲ ਸਮਝੋ ਤੁਸੀਂ। ਇਹਨਾਂ ਨੇ ਕਿਹਾ ਵੀ ਉਹ ਮੈਂ ਕਿਉਂ ਉਹਨਾਂ ਅੱਗੇ ਜਾਵਾਂ, ਉੱਥੇ ਕਬਜ਼ਾ ਹੈ, ਗੁੰਡਿਆਂ ਦਾ ਕਬਜ਼ਾ ਹੈ ਉੱਥੇ, ਇੱਦਾਂ ਦੀ ਸ਼ਬਦਾਵਲੀ ਉਹਨਾਂ ਨੇ ਵਰਤੀ। ਤੇ ਮੈਂ ਸਮਝਦਾ ਕਿ ਉੱਥੇ ਕੌਣ ਹੈ, ਕੀ ਹੈ, ਨਹੀਂ, ਮਰਿਆਦਾ ਜਿਹੜੀ ਆ ਉਹਦੇ ਹਿਸਾਬ ਨਾਲ ਕੋਈ ਬਾਦਸ਼ਾਹ ਨੀਵਾਂ ਹੋ ਕੇ ਜਾਂਦਾ ਤੇ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਆ। ਲੋਕੀ ਉਹਨੂੰ ਕਿਵੇਂ ਲੈਂਦੇ ਆ, ਨਹੀਂ ਲੈਂਦੇ, ਉਹ ਗੱਲ ਵੱਖਰੀ ਆ, ਨਹੀਂ ਕਈਆਂ ਨੂੰ ਪਤਾ। ਪਰ ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ, ਤਨਖਾਹ ਲਵਾਉਣੀ, ਇਹ ਇਤਿਹਾਸਕ ਦਸਤਾਵੇਜ਼ ਹੈ ਵੀ ਇਹਨਾਂ ਦੀ ਫੈਮਿਲੀ ਨੇ ਗੁਨਾਹ ਕੀਤੇ ਸੀ ਤੇ ਫਿਰ ਇਹਨਾਂ ਨੇ ਤਖਤ ਸਾਹਿਬ ਦੇ ਉੱਤੇ ਜਾ ਕੇ ਜਿਹੜੀ ਆ ਉਹ ਮਾਫੀ ਮੰਗੀ। ਅੱਗੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਗੁਰੂ ਨਾਨਕ ਨਾਮ ਲੇਵਾ ਜਿਹੜੀ ਸਮੂਹ ਸੰਗਤ, ਸਾਧ ਸੰਗਤ ਆ, ਜੇ ਸੰਗਤ ਆ, ਉਹ ਇੱਥੇ ਕੀ ਫੈਸਲਾ ਲੈਂਦੀ ਆ, ਮਨ ਕੀ ਬਣਾਉਂਦੀ ਆ, ਤੇ ਉਹ ਸੰਗਤ ਦਾ ਫੈਸਲਾ ਜੀ।
ਬਾਬਾ ਜੀ, ਅਖੀਰਲਾ ਸਵਾਲ ਕਰਨਾ ਚਾਹਾਂਗਾ, ਨਿਮਾਣਾ ਸਿੱਖ ਕਿਵੇਂ ਬਣ ਕੇ ਆਣਗੇ ਉਹ? ਮਹਾਰਾਜਾ ਰਣਜੀਤ ਸਿੰਘ ਜੀ ਵੀ ਆਏ ਸੀਗੇ, ਉਹ ਵੀ ਨਿਮਾਣੇ ਸਿੱਖ ਬਣ ਕੇ ਆਏ ਸੀ, ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ, ਮਾਫੀ ਭੁੱਲਾਂ ਮੰਗੀਆਂ ਉਹਨਾਂ ਨੇ, ਹਨਾ। ਤੁਹਾਨੂੰ ਕੀ ਲੱਗਦਾ ਕਿ VIP culture ਦੇ ਉੱਤੇ ਉਂਗਲ ਉੱਠਦੀ ਸੀਗੀ ਪਹਿਲਾਂ, ਉਹ ਕਿਵੇਂ ਆਣਗੇ? ਪੂਰੀ ਸਹੂਲਤਾਂ ਦੇ ਨਾਲ ਆਣਗੇ ਜਾਂ ਫਿਰ ਸੰਗਤ ਦੇ ਰੂਪ ਦੇ ਵਿੱਚ ਆਣਗੇ, ਕੋਈ ਉਸ ਤਰੀਕੇ ਦੇ ਨਾਲ ਕਿ ਫਿਰ ਉੱਥੇ ਪੇਸ਼ ਹੋਣਗੇ?
ਦੇਖੋ, ਇਹ ਤਾਂ ਹੁਣ ਆਪਣਾ ਕੀ ਆਈਡੀਆ ਲਾ ਸਕਦੇ ਆ, ਮੈਨੂੰ ਨਹੀਂ ਲੱਗਦਾ ਹੈਗਾ ਵੀ ਕਿਸੇ ਜਾਹੋ ਜਲਾਲ ਨਾਲ ਆਉਣ, ਕਿਉਂਕਿ ਇਹ ਤਾਂ ਹੈ ਹੀ ਆ ਕਿ ਉਹਨਾਂ ਦਾ ਉੱਥੇ ਮਤਲਬ ਪਿਛਲੇ